ਹਾਂ, ਜਿਹੜੇ ਰੱਖੜੀ ਦੇ ਪੈਸੇ ਮੱਲ ਮਾਰ ਕੇ ਬੈਠੀ, ਇਹ ਚ ਮੇਰਾ ਵੀ ਹਿੱਸਾ ਬਣਦਾ, ਮੈਨੂੰ ਵੀ ਦੇ।
ਕਿਉਂ, ਤੁਹਾਡਾ ਕਾਹਦਾ ਹਿੱਸਾ ਬਣਦਾ?
ਕਿਉਂ, ਮੈਂ ਗਿਆ ਨਹੀਂ ਤੇਲ ਫੂਕ ਕੇ? ਗੱਡੀ ਦੇ ਟਾਇਰ ਨਹੀਂ ਘਸੇ ਨਾਲੇ?
ਤੇ ਲੈ, ਉਹਨਾਂ ਨੇ ਸੇਵਾ ਨਹੀਂ ਕੀਤੀ ਤੁਹਾਡੀ?
ਆ ਸੇਵਾ ਨੂੰ ਸਾਲਾ ਬਹੁਤ ਉੱਥੇ ਮੇਰੇ ਤੇ ਚਾਦਰਾਂ ਚਾੜਤੀਆਂ ਉਹਨਾਂ, ਸੇਵਾ ਕੀਤੀ। ਉਹ ਸਾਲਾ ਬਈ ਜੀ ਨਮਕੀਨ ਨਾਲ ਮੈਨੂੰ ਚਾਹ ਪਿਆਤੀ ਉਹਨਾਂ।
ਤੇ ਕਿਉਂ, ਪਨੀਰ ਨਾਲ ਰੋਟੀ ਨਹੀਂ ਖਵਾਈ?
ਉਹ ਕਿਹੜੇ ਪਨੀਰ ਨਾਲ ਰੋਟੀ ਖਵਾਈ? ਪਾਈਆ ਪਨੀਰ ਚ ਉਹਨਾਂ ਸਾਲਾ ਦੋ ਬਾਲਟੀਆਂ ਪਾਣੀ ਸੁੱਟਿਆ ਸੀ। ਪਨੀਰ ਮਾਥੇ ਕੌਲੀ 'ਚ ਛਾਲ ਮਾਰ ਕੇ ਲੱਭਦਾ ਵਿੱਚ। ਪਨੀਰੂ ਨਾਲ ਰੋਟੀ ਖਵਾਈ ਇੱਥੇ, ਜਾਂ ਤੇ ਬੋਤਲ ਬੂਤਲ ਲਿਆਉਂਦੇ ਫੇਰ ਵੀ ਮੈਨੂੰ ਲੱਗਦਾ ਵੀ ਮੈਂ ਰੱਖੜੀ ਤੇ ਆਇਆ। ਸਾਲਾ ਮੇਰਾ ਤੇ ਬੇੜਾ ਗਰਕ ਕਰਤਾ। ਦੇ ਮੈਨੂੰ ਵਿੱਚੋਂ 1000 ਰੁਪਈਆ, ਜਿਹੜੇ ਤੇਰੇ ਕੋਲ ਪੈਸੇ ਆ।
ਮੈਂ ਨਹੀਂ ਦੇਣੇ ਦੂਣੇ।
ਆਹ, ਦੇਣੇ ਵੀ ਤੂੰ ਕਿੱਥੋਂ ਆ? ਰੁਪਈਆ ਤਾਂ ਤੈਨੂੰ ਗਈ ਤੇ ਐ ਭੁੜਕਦੀ, ਰੁਪਈਆ ਤੈਨੂੰ ਉੱਥੋਂ 1100 ਮਿਲਿਆ।
ਐਵੇਂ 1100, 5000 ਆ ਮੇਰੇ ਕੋਲ।
ਮੈਂ ਮਾਰ ਕੇ ਮੁੱਕੀ ਤੇ ਨਾਸਾਂ ਸੀਂਢ ਕੱਢਦਾ। ਮੈਨੂੰ ਤਾਂ ਨਹੀਂ 1100 ਰੁਪਈਆ ਮਿਲਿਆ ਤੈਨੂੰ।
ਉਹ ਮੈਂ ਝੂਠ ਬੋਲਿਆ ਸੀ। ਇਹ ਚ ਮੈਂ ਹੋਰ ਪੈਸੇ ਪਾ ਕੇ ਮੈਂ ਆਪਣਾ